ਤੁਸੀਂ ਦੇਖ ਰਹੇ ਹੋ ਪੁਲਾਂਘ, ਤੁਹਾਡੇ ਨਾਲ ਲੰਮੇ ਸਮੇਂ ਤੋਂ ਉਡੀਕੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਆਖਰ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਕਰਾਉਣ ਦਾ ਮਨ ਪੱਕੇ ਤੌਰ ਤੇ ਬਣਾ ਲਿਆ। ਪੰਜਾਬ ਦੇ Rural Development and Panchayat Department ਦੇ ਪ੍ਰਬੰਧਕੀ ਸਕੱਤਰ ਦਿਲਰਾਜ ਸਿੰਘ ਦੇ ਦਸਤਖਤਾਂ ਹੇਠ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਜਿਹਦੇ 'ਚ ਕਲੀਅਰ ਕੱਟ ਲਿਖਿਆ ਕਿ ਪੰਜਾਬ ਸਰਕਾਰ ਵੀਹ ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਾਉ ਰਹੀ ਹੈ ਔਰ ਕਰਾਉਣ ਦੀ ਉਹਨੇ ਪੇਸ਼ਕਸ਼ ਕੀਤੀ। ਤੇ ਇਹਦੀ ਇੱਕ ਹੁਣ ਨਵਾਂ ਪ੍ਰੋਸੈਸ ਹੈ। ਪ੍ਰੋਸੈਸ ਇਹੀ ਹੈ ਕਿ ਇਹ ਜਿਹੜਾ ਸਟੇਟ ਦਾ ਚੋਣ ਕਮਿਸ਼ਨ ਹੈ ਉਹਦੇ ਕੋਲ ਜਾਊਗੀ, ਉਹ ਕਮਿਸ਼ਨ ਇਹਨਾਂ ਡੇਟਾਂ ਦੇ ਇਰਦ ਗਿਰਦ ਕੋਈ ਵੀ ਡੇਟ ਉਹ ਵੀਹ ਵੀ ਦੇ ਸਕਦਾ, ਇੱਕ ਅੱਧੀ ਦੋ ਚਾਰ ਡੇਟਾਂ ਅੱਗੇ ਪਿੱਛੇ ਹੋ ਸਕਦੀਆਂ ਨੇ ਇੱਧਰ ਉੱਧਰ ਉਦੋਂ ਪਹਿਲਾਂ ਪਹਿਲਾਂ। ਸਰਕਾਰ ਨੇ ਕਲੀਅਰ ਕਰਤਾ ਕਿ ਵੀਹ ਅਕਤੂਬਰ ਤੱਕ ਜਦੋਂ ਵੀ ਕੋਈ ਡੇਟ ਉਹਦੇ ਚੋਂ ਆਏਗੀ ਇਹ ਚੋਣਾਂ ਕਰਾਏਗੀ। ਇਹ ਅਗਲਾ ਸਟੈਪ ਹੁਣ ਜਿਹੜੇ ਦਿਨ ਚਾਹੇ ਕੱਲ ਕਰ ਦਿੰਦਾ ਹੈ, ਚਾਹੇ ਅੱਜ ਕਰ ਦਿੰਦਾ, ਇੱਕ ਅੱਧੇ ਦਿਨ ਠਹਿਰ ਕੇ ਕਰ ਦਿੰਦਾ, ਇਲੈਕਸ਼ਨ ਕਮਿਸ਼ਨ ਜਿਹੜੀ ਡੇਟ ਡਿਸਾਈਡ ਕਰੇਗਾ ਉਸ ਤੋਂ ਉਹ ਡੇਟ ਪਰਮਾਨੈਂਟ ਹੋ ਜਾਏਗੀ। ਉਹ ਜਿਹੜਾ ਨੋਟੀਫਿਕੇਸ਼ਨ ਹੋਏਗਾ ਉਸੇ ਦਿਨ ਤੋਂ ਚੋਣ ਜਾਬਤਾ ਲੱਗ ਜਾਏਗਾ, ਉਸੇ ਦਿਨ ਤੋਂ ਹੀ ਇਹ ਸਾਰੀ ਪ੍ਰਕਿਰਿਆ ਦਾ ਜਿਹੜਾ ਇੱਕ ਮਾਹੌਲ ਸਿਰਜਣਾ ਸ਼ੁਰੂ ਹੋ ਜਾਏਗਾ। ਪੰਜਾਬ ਸਰਕਾਰ ਨੇ ਦਸ ਸਤੰਬਰ ਨੂੰ ਵੀ ਹਾਈ ਕੋਰਟ ਦੇ ਵਿੱਚ ਇੱਕ ਮੁਕੱਦਮਾ ਚੱਲ ਰਿਹਾ ਹੈ, ਜਿਹਦੇ 'ਚ ਲੋਕਲ ਬਾਡੀ ਦੀਆਂ ਚੋਣਾਂ ਕਈਆਂ ਨੂੰ ਤਿੰਨ ਤਿੰਨ ਸਾਲ ਹੋ ਗਏ ਕਰਾਈਆਂ ਨੂੰ, ਲਗਾਤਾਰ ਨਹੀਂ ਹੋ ਰਹੀ। ਉਹਦੇ ਦੌਰਾਨ ਹੀ ਪੰਜਾਬ ਦੇ ਐਡਵੋਕੇਟ ਜਨਰਲ ਨੇ ਇਹ ਕਿਹਾ ਸੀ ਕਿ ਅਸੀਂ ਪੰਚਾਇਤੀ ਚੋਣਾਂ ਕਰਾਉਣਾ ਚਾਹੁੰਦੇ ਹਾਂ ਪੰਜ ਅਕਤੂਬਰ ਤੱਕ, ਇਸ ਕਰਕੇ ਇਹ ਚੋਣਾਂ ਬਾਈ ਇਲੈਕਸ਼ਨ ਤੇ ਪੰਚਾਇਤੀ ਚੋਣਾਂ ਤੋਂ ਬਾਅਦ ਕਰਾ ਸਕਾਂਗੇ ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਹੋਣਗੀਆਂ। ਤਾਂ ਉਦੋਂ ਪੰਜ ਅਕਤੂਬਰ ਇੱਕ ਡੇਟ ਦਿੱਤੀ ਸੀ, ਟੈਂਟੇਟਿਵ ਡੇਟ। ਕੋਰਟ ਨੇ ਕਿਹਾ ਸੀ ਐਗਜ਼ੈਕਟ ਡੇਟ ਦਿਓ ਜੋ ਵੀ ਹੈ। ਅਗਲੀ ਤੇਈ ਸਤੰਬਰ ਦੀ ਪੇਸ਼ੀ ਦੁਬਾਰਾ ਪੈਣ, ਪੈਣ ਜਾ ਰਹੀ ਸੀ। ਉਦੋਂ ਪਹਿਲਾਂ ਸਰਕਾਰ ਨੇ ਇੱਕ ਡਿਸਾਈਡ ਕਰ ਲਿਆ ਔਰ ਹੁਣ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਹ ਚੋਣਾਂ ਹੋਣ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਸਰਪੰਚ, ਅੱਸੀ ਹਜ਼ਾਰ ਤੋਂ ਵੱਧ ਪੰਚ ਔਰ ਇਸੇ ਢੰਗ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਲੱਗ ਹੋਣਗੀਆਂ, ਇਕੱਠੀਆਂ ਨਹੀਂ ਹੋਣਗੀਆਂ। ਬਾਵਜੂਦ ਇਹਦੇ ਗਵਰਨਮੈਂਟ ਆਫ ਇੰਡੀਆ the cabinet ਨੇ ਚਾਹੇ ਕਰਤਾ ਹੈ ਇੱਕ ਦੇਸ਼ ਇੱਕ ਚੋਣ ਪ੍ਰਣਾਲੀ ਦਾ ਏਜੰਡਾ ਅਪਰੂਵ ਕਰਕੇ ਮਤਾ, ਹੁਣ ਉਹ ਕਹਿੰਦੇ ਸਰਦ ਰੁੱਤ ਦੇ ਵਿੱਚ ਜਾਊਗਾ ਔਰ ਉਹ ਪਾਰਲੀਮੈਂਟ ਵਿਧਾਨ ਸਭਾ ਸੌ ਦਿਨ ਤੋਂ ਬਾਅਦ ਪੰਚਾਇਤੀ ਚੋਣਾਂ ਇਕੱਠੀਆਂ ਕਰਾਉਣ ਦਾ ਜਿਹੜਾ ਇੱਕ ਰਿਵਾਜ, ਜਿਹੜਾ ਇੱਕ ਗੱਲ ਹੈ ਜਿੱਧਰ ਨੂੰ ਜਾ ਰਹੀ ਹੈ ਉਹ ਅਲੱਗ ਹੈ। ਪਰ ਇੱਥੇ ਇੱਕੋ ਸੰਸਥਾ ਦੀਆਂ ਚੋਣਾਂ, ਸੰਸਥਾ ਦੀਆਂ ਚੋਣਾਂ ਵੀ ਇੱਕੋ ਦਿਨ ਨਹੀਂ ਕਰਾਈਆਂ ਜਾ ਸਕਦੀਆਂ ਔਰ ਇਸੇ ਕਰਕੇ ਬਹੁਤ ਸਾਰੇ ਕਹਿੰਦੇ ਨੇ ਮੁਲਾਜ਼ਮਾਂ ਦੀ ਵੀ ਲੋੜ ਹੈ, ਬਾਕੀ ਚੀਜ਼ਾਂ ਦੀ ਵੀ ਲੋੜ ਹੈ ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਮਤਲਬ ਇਹਦੇ ਤੋਂ ਬਾਅਦ ਹੋਣਗੀਆਂ, ਪਹਿਲਾਂ ਕੇਵਲ ਪੰਚਾਇਤੀ ਚੋਣਾਂ। ਪੰਚਾਇਤੀ ਚੋਣਾਂ ਦਾ ਸਮਾਂ ਪੂਰਾ ਹੋ ਚੁੱਕਿਆ ਹੈ। ਪੰਚਾਇਤ ਯੂਨੀਅਨ ਹਾਈ ਕੋਰਟ ਚਲੀ ਗਈ ਸੀ। ਇਸ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਨੇ ਇੱਕ ਫੈਸਲਾ ਲਿਆ ਸੀ, ਛੇ ਮਹੀਨੇ ਤੋਂ ਜ਼ਿਆਦਾ ਸਮਾਂ ਰਹਿੰਦਾ ਸੀ, ਭੰਗ ਕਰਤੀਆਂ ਸੀ ਪੰਚਾਇਤਾਂ। ਔਰ ਜਦੋਂ ਦੀ ਤਿਹੱਤਰਵੀਂ ਸੰਵਿਧਾਨਕ ਸੋਧ ਹੋਈ ਹੈ ਉਹਦੇ ਤਹਿਤ ਪੰਜਾਬ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਬਣਿਆ। ਉਦੋਂ ਦੀਆਂ ਕਈ ਪਰਮਾਨੈਂਟ ਸ਼ਰਤਾਂ ਹੋ ਗਈਆਂ ਨੇ ਜਿਹਨੂੰ ਨਾ ਸਰਕਾਰ ਇੱਧਰ ਉੱਧਰ ਕਰ ਸਕਦੀ ਹੈ ਨਾ ਕੋਈ ਹੋਰ। ਇੱਕ ਤਾਂ ਪੰਜ ਸਾਲਾਂ ਦੇ ਅੰਦਰ ਅੰਦਰ ਜੇਕਰ ਚੋਣਾਂ ਪੂਰੇ ਪੰਜ ਸਾਲ ਦੇ ਦੌਰਾਨ ਨਹੀਂ ਹੁੰਦੀਆਂ ਤਾਂ ਉਹ ਇੱਕ ਸੰਵਿਧਾਨਕ ਸੰਕਟ ਹੁੰਦਾ, ਤਾਂ ਉਹ ਇੱਕ ਕਾਨੂੰਨੀ ਵਾਇਲੇਸ਼ਨ ਮੰਨੀ ਜਾਂਦੀ ਹੈ। ਪੰਜਾਂ ਸਾਲਾਂ ਦੇ ਹਰ ਪੰਜ ਸਾਲ ਬਾਅਦ ਪਰਮਾਨੈਂਟ ਚੋਣ ਹੋਏਗੀ। ਜਿੰਨਾ ਚਿਰ ਇਹ ਸੋਧ ਨਹੀਂ ਸੀ ਹੋਈ, ਓਨਾ ਚਿਰ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਬਾਅਦ ਵੀ ਇੱਕ ਦੋ ਵਾਰ ਪੰਚਾਇਤ ਚੋਣਾਂ ਹੋਈਆਂ ਨੇ, ਉਹ ਸਰਕਾਰ ਤੇ ਨਿਰਭਰ ਕਰਦੀਆਂ ਸੀ। ਹੁਣ ਸਰਕਾਰ ਤੇ ਨਹੀਂ, ਹੁਣ ਸੰਵਿਧਾਨ ਤੇ ਨਿਰਭਰ ਹੈ। ਦੂਸਰੀ ਗੱਲ ਦੂਸਰੀ ਗੱਲ ਇਹ ਹੈ ਕਿ ਹੁਣ ਸਟੇਟ ਦਾ ਆਪਣਾ ਕਮਿਸ਼ਨ ਹੈ ਤੇ ਉਹ ਕਮਿਸ਼ਨ ਹੀ ਲੋਕਲ ਬਾਡੀ ਤੇ ਪੰਚਾਇਤਾਂ ਦੀਆਂ ਚੋਣਾਂ ਨੂੰ ਦੇਖਦਾ ਕਿ ਕਦੋਂ ਨੋਟੀਫਿਕੇਸ਼ਨ ਜਾਰੀ ਕਰਨਾ, ਕਦੋਂ ਨਹੀਂ। ਸਰਕਾਰ ਆਪਣੇ ਵੱਲੋਂ ਇੱਕ ਟੈਂਟੇਟਿਵ ਡੇਟ ਦਿੰਦੀ ਹੈ, ਅਸਲੀ ਡੇਟ ਕਮਿਸ਼ਨ ਦਿੰਦਾ ਹੈ ਔਰ ਕਮਿਸ਼ਨ ਕਹਿੰਦਾ ਕਿ ਮੇਰੇ ਵੱਲੋਂ ਤਿਆਰੀ ਹੈ। ਤੇ ਇੱਕ ਹੋਰ ਗੱਲ, ਇਸੇ ਕਰਕੇ ਹੀ ਇਹ ਤੋਂ ਬਾਅਦ ਜਿਹੜੀਆਂ ਚੋਣਾਂ ਹੋਣੀਆਂ ਨੇ ਉਸ ਪੱਧਰ ਦੇ ਉੱਤੇ, ਇਸੇ ਕਰਕੇ ਜਿਹੜੀਆਂ ਚੋਣਾਂ ਹੁਣ ਹੋਣ ਜਾ ਰਹੀਆਂ ਨੇ ਪੰਚਾਇਤੀ ਚੋਣਾਂ, ਉਹਨਾਂ ਚੋਣਾਂ ਦੇ ਵਿੱਚ ਕੀ ਹੋਣਾ ਕਿ ਪੰਚਾਂ ਤੇ ਸਰਪੰਚਾਂ ਨੇ ਇੱਕ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਰੂਲ ਬਦਲਿਆ ਬਾਰਾਂ ਕਿ ਪੰਚ ਤੇ ਸਰਪੰਚ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਨਹੀਂ ਲੜਨਗੇ ਚੋਣਾਂ। ਔਰ ਦੂਸਰਾ, ਇਸ ਕਰਕੇ ਇੱਕ ਨਵੀਂ ਗੱਲ ਕਰਤੀ ਸਗੋਂ ਜਿਹਦਾ ਬਹੁਤ ਜ਼ਿਆਦਾ ਇਤਰਾਜ਼ ਪੰਜਾਬ ਦੇ ਵਿੱਚ ਲਗਾਤਾਰ ਹੋ ਰਿਹਾ ਹੈ। ਪੰਜਾਬ ਦੇ ਚੀਫ ਮਿਨਿਸਟਰ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਜਿਹੜਾ ਜ਼ਿਆਦਾ ਹੀ ਵਫਾਦਾਰ ਹੋਏਗਾ ਉਹ ਆਪਣੇ ਆਗੂ ਦੀ ਫੋਟੋ ਲਾ ਸਕਦਾ ਹੈ, ਔਰ ਇਹ ਆਗੂ ਦੀ ਫੋਟੋ ਲਾਉਣ ਦਾ ਨਵਾਂ ਰਿਵਾਜ ਜੇਕਰ ਪੈ ਗਿਆ ਤਾਂ ਹਰ ਪਾਰਟੀ ਦਾ ਲੀਡਰ ਦੀ ਫੋਟੋ ਸਰਪੰਚ ਪੰਚ ਲਾਇਆ ਕਰਨਗੇ। ਇਹਦੇ ਨਾਲ ਇੱਕ ਨਵੇਂ ਲੈਵਲ ਦੀ ਧੜੇਬੰਦੀ ਪੈਦਾ ਹੋਏਗੀ ਇਸ ਸਾਰੇ ਮਾਮਲੇ ਦੇ ਵਿੱਚ। ਇੱਕ ਹੋਰ ਜਿਹੜੀ ਵੱਡੀ ਗੱਲ ਹੈ ਇਸ ਸਾਰੇ ਮਾਮਲੇ ਦੇ ਵਿੱਚ ਦੇਖਣ ਵਾਲੀ ਹੈ, ਉਹ ਇਹ ਹੈ ਕਿ ਜਦੋਂ ਸਰਕਾਰ ਚੋਣਾਂ ਭੰਗ ਕਰਨਾ, ਆਪਣੀਆਂ ਪੰਚਾਇਤਾਂ ਆਪਣੇ ਢੰਗ ਨਾਲ ਬਣਾਉਣਾ ਚਾਹੁੰਦੀ ਸੀ, ਉਦੋਂ ਮੂੰਹ ਦੀ ਖਾਣੀ ਪਈ, ਹਾਈ ਕੋਰਟ ਤੋਂ ਵਾਪਸ ਲੈਣਾ ਪਿਆ, ਦੋ ਅਫਸਰ ਤਾਂ ਟੰਗ ਤੇ, ਪਰ ਸਰਕਾਰ ਦੇ ਪੋਲੀਟੀਕਲ ਹਰਿਆਰਕੀ 'ਚ ਕੋਈ ਫਰਕ ਨਹੀਂ ਪਿਆ। ਉਦੋਂ ਬਾਅਦ ਟਾਈਮ ਤੇ ਚੋਣਾਂ ਕਰਾਈਆਂ ਨਹੀਂ, ਹੁਣ ਚੋਣਾਂ ਹੋਣਗੀਆਂ। ਚਲੋ ਅਜੇ ਵੀ ਕਹਿੰਦੇ ਨੇ ਕੁਝ ਨਹੀਂ ਹੋਇਆ, ਦੇਰ ਆਏ ਦਰੁਸਤ ਆਏ, ਜੇ ਜ਼ਿਆਦਾ ਸਮਾਂ ਨਹੀਂ ਲੰਘਿਆ ਸੀ। ਹੁਣ ਪ੍ਰਬੰਧਕ ਲੱਗੇ ਹੋਏ ਨੇ। ਪ੍ਰਬੰਧਕ ਕੀ ਕਰ ਰਹੇ ਨੇ? ਆਪਣੀ ਮਰਜ਼ ਮਨਮਰਜ਼ੀ ਨਾਲ ਕਈ ਥਾਵਾਂ ਤੇ ਜ਼ਮੀਨਾਂ ਵੀ ਇੱਧਰ ਉੱਧਰ ਕਰ ਰਹੇ ਨੇ ਕਿ ਦੇ ਦਿਓ ਫਲਾਣੇ ਨੂੰ ਦੇ ਦਿਓ। ਉਹਦੇ ਨਾਲ ਇੱਕ ਨਵੇਂ ਲੈਵਲ ਦੇ ਪੰਗੇ ਜਿਹੜੇ ਖੜੇ ਹੋ ਰਹੇ ਨੇ। ਔਰ ਜਦੋਂ ਪਿੰਡ ਦੀਆਂ ਆਪਣੀਆਂ ਪੰਚਾਇਤਾਂ ਚੁਣੀਆਂ ਜਾਣਗੀਆਂ ਤਾਂ ਫਿਰ ਹੋਰ ਟਾਈਪ ਦੀ ਗੱਲ ਹੁੰਦੀ ਹੈ, ਉਹ ਚੁਣੇ ਹੋਏ ਲੀਡਰ ਹੁੰਦੇ ਨੇ। ਇੱਕ ਬਹੁਤ ਵੱਡਾ ਮਾਮਲਾ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਇੱਕ ਚੇਤਨਾ ਗ੍ਰਾਮ ਸਭਾ ਚੇਤਨਾ ਕਾਫਲਾ ਚੱਲ ਰਿਹਾ, ਗਿਆਨੀ ਕੇਵਲ ਸਿੰਘ ਦੀ ਅਗਵਾਈ ਦੇ ਵਿੱਚ, ਤਾਂ ਸਾਬਕਾ ਜਥੇਦਾਰ ਤਖਤ ਦਮਦਮਾ ਸਾਹਿਬ ਦੀ, ਜਿਹੜਾ ਇਹ ਹੋਕਾ ਦੇ ਰਿਹਾ ਪੰਜਾਬ ਭਰ ਦੇ ਵਿੱਚ ਦੋ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਕਿ ਗ੍ਰਾਮ ਸਭਾ ਦੀ ਨੂੰ ਸਰਗਰਮ ਕਰਨਾ, ਗ੍ਰਾਮ ਸਭਾ ਨੂੰ ਸੁਰਜੀਤ ਕਰਨਾ, ਗ੍ਰਾਮ ਸਭਾ ਰਾਹੀਂ ਸਾਰੇ ਕੰਮ ਕਰਨਾ, ਇਹ ਯਕੀਨੀ ਬਣਾਇਆ ਜਾਣਾ ਚਾਹੀਦਾ। ਜੇ ਪਿੰਡ ਬਚਾਉਣੇ ਨੇ ਤੇ ਪੰਜਾਬ ਬਚਾਉਣਾ ਤਾਂ ਪਿੰਡ ਧੜਿਆਂ ਤੋਂ ਮੁਕਤ ਕਰਨੇ ਪੈਣਗੇ। ਸਾਰੀਆਂ ਪਾਰਟੀਆਂ ਆਪੋ ਆਪਣੇ ਕੈਂਡੀਡੇਟਾਂ ਨੂੰ, ਆਪਣੇ ਪਾਰਟੀ ਜਿਹੜੇ ਕੈਂਡੀਡੇਟ ਹੋਣਗੇ ਸਰਪੰਚ ਦੇ, ਪੰਚ ਦੇ, ਉਹ ਆਪੋ ਆਪਣੀਆਂ ਪਾਰਟੀਆਂ ਨੂੰ ਇਹ ਕਹਿਣ ਜਿਹੜੀ ਮਰਜ਼ੀ ਪਾਰਟੀ ਨਾਲ ਰਹਿਣ, ਪਰ ਪਿੰਡ ਦੇ ਮਾਮਲੇ 'ਚ ਪਾਰਟੀਆਂ ਦੀ ਦਖਲ ਅੰਦਾਜ਼ੀ ਰੋਕਣੀ ਹੋਏਗੀ।
ਸਰਬਸੰਮਤੀ ਨਾਲ ਪੰਚਾਇਤਾਂ ਚੁਣਨੀਆਂ ਪੈਣਗੀਆਂ। ਇਹ ਪੰਚਾਇਤਾਂ ਇਸ ਗੱਲ ਦਾ ਟੈਸਟ ਹੋਣਗੀਆਂ ਕਿ ਲੋਕ ਭਾਈਚਾਰਕ ਸਾਂਝ ਬਣਾ ਰਹੇ ਨੇ ਜਾਂ ਨਹੀਂ ਬਣਾ ਰਹੇ। ਇਸ ਗੱਲ ਦਾ ਟੈਸਟ ਹੋਣਗੀਆਂ ਕਿ ਕੀ ਲੋਕ ਨਸ਼ਿਆਂ ਦਾ ਪ੍ਰਚਲਨ ਇਹਨਾਂ ਚੋਣਾਂ ਦੇ ਵਿੱਚ ਹੋਣ ਦਿੰਦੇ ਨੇ ਜਾਂ ਐਡੇ ਵੱਡੇ ਨਸ਼ੇ ਦੇ ਖਿਲਾਫ ਜਿਹੜੀ ਇੱਕ ਮੂਵਮੈਂਟ ਪੰਜਾਬ 'ਚ ਬਣਨੀ ਚਾਹੀਦੀ ਹੈ, ਪੰਚਾਇਤਾਂ ਉਹਦਾ ਆਧਾਰ ਬਣਨਗੀਆਂ। ਕੀ ਇਹ ਚੋਣਾਂ ਜਿਹੜੀ ਪੰਜਾਹ ਪਰਸੈਂਟ ਔਰਤਾਂ ਦੀ ਰਿਜ਼ਰਵੇਸ਼ਨ ਹੈ ਸਰਪੰਚ ਪੰਚਾਂ ਦੇ ਵਿੱਚ, ਕੋਈ ਨਵਾਂ ਇਤਿਹਾਸ ਵੀ, ਨਵਾਂ ਭਵਿੱਖ ਵੀ ਸਿਰਜਣਗੀਆਂ ਇਸ ਮਾਮਲੇ 'ਚ ਕਿ ਜੈਨੂਅਨ ਲੋਕ ਹੀ ਅੱਗੇ ਆਉਣ, ਉਹਨਾਂ ਬੀਬੀਆਂ ਨੂੰ ਵੀ ਆਪਣਾ ਸਰਪੰਚੀ ਪੰਚੀ ਆਪ ਕਰਨ ਦਾ ਇੱਕ ਮਾਹੌਲ ਪੈਦਾ ਪੰਜਾਬ ਦੇ ਵਿੱਚ ਹੋਵੇ। ਇਸੇ ਢੰਗ ਦੇ ਨਾਲ ਸ਼ੈਡਿਊਲ ਕਾਸਟ ਭਾਈਚਾਰੇ ਚੋਂ ਜਿਹੜੇ ਵੀ ਸਰਪੰਚ ਪੰਚ ਬਣਦੇ ਨੇ, ਉਹਨਾਂ ਲਈ ਮਾਹੌਲ ਪੈਦਾ ਹੋਵੇ ਤਾਂ ਕਿ ਉਹ ਵੀ ਆਪਣਾ ਕੰਮ ਆਪ ਕਰ ਸਕਣ, ਆਪਣੇ ਤਰੀਕੇ ਦੇ ਨਾਲ ਕਰ ਸਕਣ। ਇਹਨਾਂ ਚੋਣਾਂ ਦੇ ਲਈ ਬਹੁਤ ਬੜੇ ਹੋਰ ਮਕਾਮ ਨੇ ਤੇ ਇਹਨਾਂ 'ਚ ਇਹ ਮੁੱਦੇ ਵੀ ਕੀ ਉੱਠਣਗੇ ਕਿ ਜਿਹੜੇ ਉਨੱਤੀ ਡਿਪਾਰਟਮੈਂਟ ਪੰਚਾਇਤੀ ਰਾਜ ਸੰਸਥਾਵਾਂ ਨੂੰ ਟ੍ਰਾਂਸਫਰ ਕਰਨੇ ਸੀ, ਉਹ ਤੀਹ ਸਾਲ ਤੋਂ ਬਾਅਦ ਵੀ ਕਿਉਂ ਨਹੀਂ ਕੀਤੇ ਗਏ? ਇਹ ਕੀ ਮੁੱਦਾ ਬਣੂਗਾ ਪੰਜਾਬ ਦੇ ਪੰਚਾਇਤਾਂ ਦੇ ਵਿੱਚ ਕਿ ਜੇ ਕੇਰਲਾ ਵਰਗਾ ਸੂਬਾ ਤੇਈ ਪਰਸੈਂਟ ਔਰ ਕਰਨਾਟਕਾ ਵਰਗਾ ਸੂਬਾ ਚਾਲੀ ਪਰਸੈਂਟ ਆਪਣੇ ਬਜਟ ਦਾ ਲੋਕਲ ਬਾਡੀ ਜਿਹਨੂੰ ਟ੍ਰਾਂਸਫਰ ਕਰ ਦਿੰਦਾ, ਤਾਂ ਪੰਜਾਬ ਦੇ ਵਿੱਚੋਂ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਬਾਅਦ ਕੋਈ ਵੀ ਪੈਸਾ ਸਾਡੇ ਕੰਸੋਲੀਡੇਟਡ ਫੰਡ ਚੋਂ ਪਿੰਡਾਂ ਦੇ ਵਿਕਾਸ ਲਈ ਪੰਚਾਇਤੀ ਰਾਜ ਸੰਸਥਾਵਾਂ ਨੂੰ ਕਿਉਂ ਨਹੀਂ ਮਿਲਿਆ? ਕੀ ਇਹ ਗੱਲ ਨਹੀਂ ਹੋਏਗੀ ਕਿ ਜਿਹੜੇ ਫੰਕਸ਼ਨਰੀ ਤੇ ਜਿਹੜੇ ਫੰਕਸ਼ਨ ਦੇਣੇ ਸੀਗੇ ਪੰਚਾਇਤਾਂ ਨੂੰ ਤੀਹ ਸਾਲਾਂ ਦੇ ਦੌਰਾਨ, ਉਹ ਟ੍ਰਾਂਸਫਰ ਕਿਉਂ ਨਹੀਂ ਹੋਏ? ਪਾਵਰ ਦੀ ਸੈਂਟਰਲਾਈਜੇਸ਼ਨ ਕਿਉਂ ਹੋ ਰਹੀ ਹੈ? ਉਹਦਾ ਇਕੱਤਰੀਕਰਨ ਕਿਉਂ ਹੋ ਰਿਹਾ? ਔਰ ਜਾਂ ਕੀ ਇਹ ਗੱਲ ਉੱਭਰੇਗੀ ਕਿ ਹੁਣ ਤੱਕ ਜਿਹੜਾ ਮਨਰੇਗਾ ਵਰਗਾ ਸੌ ਦਿਨ ਦੇ ਘੱਟੋ ਘੱਟ ਰੁਜ਼ਗਾਰ ਦੀ ਗੱਲ ਹੋਈ ਹੈ ਔਰ ਉਹ ਫੰਡਾਮੈਂਟਲ ਰਾਈਟ ਬਣਾਇਆ ਘੱਟੋ ਘੱਟ ਮਜ਼ਦੂਰਾਂ ਦੇ ਮਾਮਲੇ ਦੇ ਵਿੱਚ, ਜੇ ਉਹ ਕਾਨੂੰਨ ਮੁਤਾਬਕ ਲਾਗੂ ਨਹੀਂ ਹੋ ਰਿਹਾ, ਜੇ ਪੰਚਾਇਤਾਂ ਉਹਦੇ ਤੇ ਸਿੱਖਿਅਤ ਨਹੀਂ ਤੇ ਬਾਕੀ ਦੇ ਲੋਕ ਨਹੀਂ ਉਹਨੂੰ ਨਹੀਂ ਲਾਗੂ ਕਰ ਰਹੇ, ਇੱਕ ਵੱਡਾ ਹਿੱਸਾ ਪਾਪੂਲੇਸ਼ਨ ਜਿਹੜੀ ਹੈ ਆਪਣੇ ਹੱਕ ਤੋਂ ਵਾਂਝੀ ਰਹਿ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਤਾਂ ਅਜੇ ਨਿਯਮ ਵੀ ਨਹੀਂ ਬਣਾਏ ਬੇਰੁਜ਼ਗਾਰੀ ਭੱਤੇ ਦੇ ਉਹ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਇਹ ਬਹੁਤ ਸਾਰੇ ਮੁੱਦੇ ਨੇ ਕਿ ਇਹ ਪੰਚਾਇਤੀ ਰਾਜ ਚੋਣਾਂ ਦੇ ਮੁੱਦੇ ਬਣਨਗੇ। ਉਦੋਂ ਵੀ ਸਭ ਤੋਂ ਬੜਾ ਮੁੱਦਾ ਇਹ ਬਣੇਗਾ ਕਿ ਕੀ ਇਹ ਇੱਕ ਲੱਖ ਚੁਣਿਆ ਗਿਆ ਨੁਮਾਇੰਦਾ, ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਲਗਭਗ ਇੱਕ ਲੱਖ ਨੁਮਾਇੰਦਾ ਉਹ ਪਿੰਡਾਂ ਦਾ ਨੁਮਾਇੰਦਾ ਹੋ ਨਿਬੜੂਗਾ? ਹਲਕਾ ਇੰਚਾਰਜਾਂ, ਐਮਐਲਏਆਂ, ਬੀਡੀਓਆਂ, ਪੰਚਾਇਤ ਸੈਕਟਰੀਆਂ ਦੇ ਚੁੰਗਲ ਚੋਂ ਨਿਕਲ ਕੇ ਸਾਂਝੀਵਾਲਤਾ ਦਾ ਪ੍ਰਤੀਕ ਹੁੰਦਾ ਹੋਇਆ ਕਿ ਉਹ ਪਿੰਡਾਂ ਦਾ ਨੁਮਾਇੰਦਾ ਹੋਏਗਾ? ਔਰ ਜੇ ਉਹ ਪਿੰਡਾਂ ਦੇ ਨੁਮਾਇੰਦੇ ਜੇ ਇੱਕ ਲੱਖ ਬੰਦਾ ਇਹ ਬਣ ਜਾਊਗਾ ਚੁਣਿਆ ਹੋਇਆ ਲੀਡਰ, ਤਾਂ ਇਹ ਲੀਡਰਾਂ ਚੋਂ ਅੱਗੇ ਸਿਆਸਤ ਨੂੰ ਸੁਧਾਰਨ ਦਾ, ਇੱਕ ਲੱਖ ਲੀਡਰਾਂ ਦੇ ਮਗਰ ਪਿੰਡਾਂ ਦੀਆਂ ਜਦੋਂ ਲਗਭਗ ਸਵਾ ਕਰੋੜ ਵੋਟ ਹੋਏਗੀ, ਤਾਂ ਉਹ ਸਾਰੇ ਲੋਕ ਮਿਲ ਕੇ ਕੀ ਪਿੰਡਾਂ ਨੂੰ ਸੁਧਾਰ ਸਕਣਗੇ, ਦੇਸ਼ ਦੀ ਪੰਜਾਬ ਦੀ ਸਿਆਸਤ ਨੂੰ ਵੀ ਸੁਧਾਰ ਸਕਣਗੇ, ਉਹ ਸਾਰੇ ਮਾਮਲੇ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣਗੇ। ਇਹ ਗੱਲ ਬੇਹੱਦ ਜ਼ਰੂਰੀ ਹੋਏਗੀ ਇਹਨਾਂ ਚੋਣਾਂ ਦੇ ਦੌਰਾਨ ਵਾਚਣ ਲਈ, ਦੇਖਣ ਲਈ। ਔਰ ਸਾਡੀਆਂ ਪੋਲੀਟੀਕਲ ਪਾਰਟੀਆਂ ਕੀ ਨੋਮੀਨੇਟ ਕਰਨਗੀਆਂ ਪਿੰਡਾਂ 'ਚ ਜਾ ਕੇ ਸਰਪੰਚ ਪੰਚ, ਜਾਂ ਪਿੰਡਾਂ ਦੇ ਲੋਕ ਇਹੋ ਜਿਹੇ ਸਿਆਣੇ, ਲਾਇਕ, ਕਾਬਲ ਤੇ ਬਿਹਤਰੀਨ ਬੰਦੇ ਚੁਣ ਲੈਣਗੇ ਇੰਨੇ ਕੁ ਤਾਂ ਆਪਦੇ ਵਿੱਚੋਂ ਲੱਭ ਕੇ, ਜਿਨ੍ਹਾਂ ਦੀ ਯੋਗਤਾ ਹੋਏਗੀ, ਕਾਬਲੀਅਤ ਹੋਏਗੀ ਪਿੰਡਾਂ ਨੂੰ ਅੱਗੇ ਲਿਜਾਣ ਦੀ, ਔਰ ਉਹ ਲੋਕਾਂ ਨਾਲ ਮਿਲ ਕੇ ਕੀ ਪੰਚਾਇਤ ਸਰਪੰਚ ਅਸਲੀ ਪਿੰਡ ਦਾ ਸਰਪੰਚ ਸਰਪੰਚ ਜਿਹੜਾ ਉਹ ਮੁੱਖ ਮੰਤਰੀ ਹੋਏਗਾ, ਪੰਚ ਨੇ ਜਿਹੜੇ ਉਹ ਮੰਤਰੀ ਹੋਣਗੇ, ਉਹ ਤਾਂ ਅਸਲੀ ਹੋਣਗੇ ਜੇਕਰ ਸਾਰੇ ਕੰਮ ਗ੍ਰਾਮ ਸਭਾ ਦੀ ਤਾਕਤ ਰਾਹੀਂ ਕਰਨਗੇ। ਗ੍ਰਾਮ ਸਭਾ ਦੀ ਸੁਰਜੀਤ ਹੋਈ ਤਾਕਤ ਪੰਚਾਇਤਾਂ ਦੀ ਰੀੜ੍ਹ ਦੀ ਹੱਡੀ ਹੋਏਗੀ, ਇੱਕ ਜੜ ਹੋਏਗੀ। ਔਰ ਇਹ ਸੂਚਨਾ ਤੇ ਇਹ ਜਿਹੜੀ ਚੇਤਨਾ ਹੈ, ਇਹ ਪੰਜਾਬ ਦੇ ਇਹ ਚੇਤਨਾ ਦਾ ਪ੍ਰਵਾਹ ਕਿਸ ਕਿੰਨਾ ਕੁ ਹੁੰਦਾ ਹੈ, ਕਿੰਨਾ ਕੁ ਨਹੀਂ ਹੁੰਦਾ, ਜਾਂ ਉਹ ਪੁਰਾਣੇ ਢਰੇ ਤੇ ਹੀ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਨੇ, ਇਹ ਦੇਖਣ ਵਾਲੀ ਗੱਲ ਹੈ। ਬਾਕੀ ਗੱਲਾਂ ਇਹ ਤਾਂ ਟੈਕਨੀਕਲ ਹੈਗੀਆਂ ਹੀ ਨੇ ਕਿ ਸਰਕਾਰਾਂ ਹੁਣ ਲੰਮਾ ਸਮਾਂ ਤੱਕ ਪੰਚਾਇਤੀ ਰਾਜ ਦੀਆਂ ਚੋਣਾਂ ਲੇਟ ਨਹੀਂ ਕਰ ਸਕਦੀ, ਲੋਕਲ ਬਾਡੀ ਦੀਆਂ ਵੀ ਨਹੀਂ ਕਰ ਸਕਦੀ, ਔਰ ਇਹਨੂੰ ਸਵਾਗਤਯੋਗ ਕਦਮ ਮੰਨਿਆ ਜਾਣਾ ਚਾਹੀਦਾ ਵੀਹ ਅਕਤੂਬਰ ਤੱਕ ਵੀ ਜਦ ਵੀ ਹੋਏਗਾ। ਔਰ ਜਿਹੜੇ ਵੀ ਸੱਜਣ ਪੰਚਾਇਤੀ ਚੋਣਾਂ 'ਚ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਪਿੰਡ ਨਾਲ ਮੁਹੱਬਤ, ਪਿੰਡ ਦੀ ਮਿੱਟੀ ਨਾਲ ਮੁਹੱਬਤ, ਪਿੰਡ ਦੇ ਭਾਈਚਾਰੇ ਨਾਲ ਮੁਹੱਬਤ ਬੇਹੱਦ ਜ਼ਰੂਰੀ ਹੈ, ਧੜੇ ਛੱਡ ਕੇ ਤੇ ਬਾਕੀ ਦੀਆਂ ਚੀਜ਼ਾਂ ਛੱਡ ਕੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਇੱਕ ਪ੍ਰੀਖਿਆ ਹੋਏਗੀ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੀ ਸਰਕਾਰ ਦੀ ਵੀ। ਔਰ ਘੱਟੋ ਘੱਟ ਇਹ ਫੋਟੋ ਕਲਚਰ ਤਾਂ ਬੰਦ ਹੋਣਾ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ, ਮੁਖਬਰ ਬੰਦੇ ਬੰਦ ਹੋਣੇ ਚਾਹੀਦੇ ਨੇ, ਕੁਝ ਲਾਇਕ ਤੇ ਉਸ ਪਾਸੇ ਵੱਲ ਬਿਹਤਰੀਨ ਇਨਸਾਨ ਜਿਹੜੇ ਨੇ, ਜਿੰਨੇ ਕੁ ਵੀ ਪਿੰਡ 'ਚ ਅਵੇਲੇਬਲ ਜਿਹੜੇ ਹੋਣਗੇ, ਜੇ ਉਹ ਚੁਣੇ ਜਾਂਦੇ ਨੇ, ਇਹ ਪਿੰਡ ਦੇ ਲੋਕਾਂ ਦੀ ਪ੍ਰੀਖਿਆ ਦੀ ਘੜੀ ਹੈ। ਸਰਕਾਰ ਦੇ ਵੱਲੋਂ ਇੱਕ ਡੈਡਲਾਈਨ ਆ ਗਈ ਹੈ ਤੇ ਹੁਣ ਇਹ ਕਨਫਰਮ ਹੋ ਗਿਆ ਕਿ ਵੀਹ ਅਕਤੂਬਰ ਤੋਂ ਅੱਗੇ ਨਹੀਂ ਜਾਣਗੀਆਂ ਫਿਲਹਾਲ, ਉਦੋਂ ਪਹਿਲਾਂ ਪਹਿਲਾਂ ਪੰਚਾਇਤ ਚੋਣਾਂ ਹੋ ਜਾਣਗੀਆਂ। ਤੁਸੀਂ ਦੇਖ ਰਹੇ ਹੋ ਪੁਲਾਂਘ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।